ਬੇਹੱਦ ਹੀ ਦੁਖਦਾਈ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਿੰਡ ਗਰਚਾ ਮੰਡੀ, ਜੋ ਕਿ ਇੱਥੇ ਮੰਡੀ ਚੱਲ ਰਹੀ ਆ, ਇੱਥੇ ਪ੍ਰਵਾਸੀ ਮਜ਼ਦੂਰ ਜਿਹੜੇ ਨੇ ਕੰਮ ਕਰਨ ਆਉਂਦੇ ਨੇ, ਹਰ ਸਾਲ ਆਉਂਦੇ ਨੇ। ਔਰ ਇੱਕ ਪ੍ਰਵਾਸੀ ਮਜ਼ਦੂਰ ਹਰੀ ਪ੍ਰਸਾਦ ਨਾਮੀ ਇੱਕ ਵਿਅਕਤੀ ਜੋ ਹੈ, ਮਜ਼ਦੂਰ ਹੈ, ਜੋ ਇੱਥੇ ਕੰਮ ਕਰਨ ਆਇਆ ਸੀ ਮੰਡੀ ਦੇ ਵਿੱਚ, ਉਹਨਾਂ ਦੀ ਜਿਹੜੀ ਹੈਗੀ ਆ ਕਿ ਮੌਤ ਹੋ ਚੁੱਕੀ ਹੈਗੀ ਆ। ਉਸ ਦੇ ਸਬੰਧ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਇੱਥੇ ਪਹੁੰਚੇ ਨੇ ਔਰ ਬੇਹੱਦ ਹੀ ਦੁੱਖ ਦੀ ਗੱਲ ਹੈ ਕਿ ਜੋ ਇਹ ਪ੍ਰਵਾਸੀ ਮਜ਼ਦੂਰ ਨੇ, ਕੰਮ ਕਰਨ ਆਉਂਦੇ ਨੇ, ਆਪਣੀ ਰੋਜੀ ਰੋਟੀ ਦੇ ਲਈ ਆਉਂਦੇ ਨੇ, ਪਰ ਅਚਾਨਕ ਹੀ ਇਹ ਭਾਣਾ ਵਰਤ ਜਾਣਾ ਬੇਹੱਦ ਹੀ ਦੁੱਖ ਦੀ ਗੱਲ ਹੈ, ਕਿਉਂਕਿ ਜੇਕਰ ਆਪਣੇ ਦੇਸ਼ ਦੇ ਵਿੱਚ ਹੀ ਰੁਜ਼ਗਾਰ ਹੋਵੇ ਤੇ ਦੂਸਰੀ ਸਾਈਡਾਂ ਦੇ ਉੱਪਰ ਇਹ ਕੰਮ ਕਰਨ ਨੂੰ ਕਿਉਂ ਜਾਣ, ਕਿਉਂ ਆਉਣ? ਔਰ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜੀ ਹੈਗੀ ਆ ਇਹ ਆਪਣੀ ਜੋ ਵੀ ਕਾਰਵਾਈ ਬਣਦੀ ਆ, ਉਹ ਕੀਤੀ ਜਾ ਰਹੀ ਹੈ। ਪਿੰਡ ਗਰਚਾ ਮੰਡੀ ਤੋਂ ਤੁਸੀਂ ਇਹ ਦੇਖ ਪਾ ਰਹੇ ਹੋ। क्या है?
माघो सिंह।
माधव सिंह, कहाँ के हो?
पश्चिम बंगाल।
तो ये कौन आपका क्या लगता है?
भतीजा लगता है।
नाम क्या है इसका?
हरि प्रसाद।
कहाँ से है? अच्छा।
नाम है।
तो ये हुआ क्या?
ये तो बेराम था 2 दिन।
ये सुबह मौत हुई है?
सुबह मौत हुई।
सुबह मौत हुई है। सुबह ऐसे ही देखा जा कि?
ऐसे ही।
ऐसे ही देखा।
डॉक्टर के पास ले जाने से गाड़ी भी आया। गाड़ी तो ले जाने का बाद वो दम दे दिया।
और तो उससे पहले ही ये है, इसकी मौत हो गई।
गाड़ी आ गई और दम दे दिया।
ਠੀਕ ਹੈ। ਇਹ ਮੌਤ ਇਸ ਤੇ ਹੋਈ ਹੈ, ਉਸ ਦੇ ਸਬੰਧ ਦੇ ਵਿੱਚ ਜਿਹੜੀ ਆ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਪਿੰਡ ਦੇ ਮੋਤਬਰ ਵਿਅਕਤੀ ਵੀ ਜਿਹੜੇ ਆ ਮੌਜੂਦ ਨੇ। ਹੋਈ ਹੈਗੀ ਆ। ਪੁਲਿਸ ਦੀ ਕਾਰਵਾਈ ਤੋਂ ਬਾਅਦ ਇਹ ਜੋ ਬੋਡੀ ਹੈਗੀ ਆ, ਉਹ ਨਵਾਂ ਸ਼ਹਿਰ ਜਿਹੜੀ ਆ ਉਹ ਸਿਵਲ ਹਸਪਤਾਲ ਦੇ ਵਿੱਚ ਲੈ ਕੇ ਜਾ ਰਹੇ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਐਸਆਈ ਨਿਰਮਲ ਕੁਮਾਰ ਹੈ ਜੀ। ਮੈਂ ਥਾਣਾ ਔੜ ਬਤੌਰ ਤੋਂ
ਇਹ ਕੀ ਗੱਲਬਾਤ ਹੋਈ ਹੈਗੀ ਆ?
ਇਹ ਤੋਂ ਜੀ ਸਾਨੂੰ 112 ਤੋਂ, ਕੰਟਰੋਲ ਰੂਮ ਤੋਂ ਕਾਲ ਆਈ ਸੀ ਵੀ ਇੱਥੋਂ ਕਿਸੇ ਨੇ ਮੰਡੀ, ਗਰਚਾ ਪਿੰਡ ਦੀ ਮੰਡੀ ਹੈ, ਦਾਣਾ ਮੰਡੀ ਹੈ, ਉੱਥੋਂ ਕਾਲ ਕੀਤੀ ਸੀ ਕਿਸੇ ਨੇ ਵੀ ਇੱਦਾਂ ਕਰਕੇ ਕੋਈ ਡੈਥ ਹੋ ਗਈ ਹੈ ਪ੍ਰਵਾਸੀ ਦੀ।
ਜੀ, ਜੀ।
ਤਾਂ ਅਸੀਂ ਥਾਣੇ ਤੋਂ ਮੰਡੀ ਗਰਚਾ ਪਹੁੰਚੇ ਹਾਂ ਜੀ ਤੇ ਇੱਥੇ ਦੇਖਿਆ ਕਿ ਇੱਕ ਪ੍ਰਵਾਸੀ ਨੌਜਵਾਨ, ਉਮਰ ਕਰੀਬ 38 ਸਾਲ, ਆਸ਼ੂ, ਸਿੰਘਾ ਇਹਦਾ ਨਾਂ ਆ। ਇਹ ਪੱਛਮੀ ਬੰਗਾਲ ਦਾ ਰਹਿਣ ਵਾਲਾ ਆ।
ਠੀਕ ਹੈ।
ਇਹ ਆਪਣੇ ਉੱਥੋਂ ਲੇਬਰ ਵਾਸਤੇ ਆਇਆ ਹੋਇਆ ਸੀ, ਕੰਮਕਾਰ ਵਾਸਤੇ, ਕਿਉਂ ਝੋਨੇ ਦਾ ਸੀਜ਼ਨ ਚੱਲਦਾ, ਇਸ ਕਰਕੇ ਉੱਥੋਂ ਇਹ ਸਮੇਤ ਆਪਣੇ ਸਾਥੀਆਂ ਦੇ ਆਇਆ ਸੀ, ਜਿਹਦੀ ਅੱਜ ਅਚਾਨਕ ਹਾਰਟ ਅਟੈਕ ਹੋਣ ਕਰਕੇ ਡੈਥ ਹੋ ਗਈ ਹੈ।
ਤੇ ਹੁਣ ਇਹਦੀ ਕੀ ਕਾਰਵਾਈ ਕੀਤੀ ਹੈ ਤੁਸੀਂ?
ਹੁਣ ਇਹਦੀ ਜੀ ਬੋਡੀ ਜਿਹੜੀ ਹੈ, ਅਸੀਂ ਸਿਵਲ ਹਸਪਤਾਲ ਨਵਾਂਸ਼ਹਿਰ ਮੋਰਚਰੀ 'ਚ ਰੱਖਾਂਗੇ ਜੀ। ਇਹਦੇ ਵਾਰਸਾਂ ਨੂੰ ਇਨਫੋਰਮੇਸ਼ਨ ਦੇ ਦਿੱਤੀ ਹੈ, ਉਹਨਾਂ ਦੇ ਆਉਣ ਤੇ ਜਿਹੜੀ ਹੈ ਕਾਰਵਾਈ ਕੀਤੀ ਜਾਊ।
ਸ਼ੁਕਰੀਆ ਜੀ, thank you. ਦੇਖ ਸਕਦੇ ਹਾਂ ਕਿ ਇਸ ਮੌਕੇ ਤੇ ਜਿਹੜੇ ਆ ਕਿ ਪਿੰਡ ਗਰਚਾ ਦੇ ਨੰਬਰਦਾਰ, ਪੰਚਾਇਤ ਮੈਂਬਰ, ਉਹਨਾਂ ਨੂੰ ਬੁਲਾਇਆ ਗਿਆ ਹੈ ਔਰ ਪੁਲਿਸ ਨੇ ਜਿਹੜੀ ਆ ਇਹ ਜੋ 112 ਨੰਬਰ ਤੇ ਫੋਨ ਜਾਣ ਕਰਕੇ ਜਿਹੜੀ ਆ ਉਹਨਾਂ ਵੱਲੋਂ ਆਪਣੀ ਕਾਰਵਾਈ ਕੀਤੀ ਗਈ ਆ ਔਰ ਜੋ ਪਾਇਆ ਗਿਆ ਆ ਵੀ ਕਿਸੇ ਤਰ੍ਹਾਂ ਦਾ ਕੋਈ ਨਿਸ਼ਾਨ ਜਾਂ ਵਗੈਰਾ ਇਹੋ ਜਿਹੇ ਨਹੀਂ ਬੋਡੀ ਤੇ ਪਾਏ ਗਏ ਹੈਗੇ ਆ ਔਰ ਪੁਲਿਸ ਵੱਲੋਂ ਜਿਹੜੀ ਆਪਣੀ ਕਾਗਜ਼ੀ ਕਾਰਵਾਈ ਕਰ ਦਿੱਤੀ ਗਈ ਆ। ਔਰ ਇਹ ਜਿਹੜੀ ਬੋਡੀ ਹੈਗੀ ਆ ਇਹਨਾਂ ਦੀ, ਜਦੋਂ ਇਹਨਾਂ ਦੇ ਪਰਿਵਾਰਕ ਮੈਂਬਰ ਆ ਜਾਣਗੇ, ਉਸ ਵੇਲੇ ਜਿਹੜਾ ਆ ਇਹ ਸੰਸਕਾਰ ਜਿਹੜਾ ਕੀਤਾ ਜਾਏਗਾ। Nawanshahr Doaba YouTube channel, ਤੁਹਾਡਾ ਆਪਣਾ ਚੈਨਲ। ਖਬਰਾਂ ਤੇ ਪ੍ਰੋਗਰਾਮਾਂ ਲਈ ਸੰਪਰਕ ਕਰੋ 98763 79499, 98763 79499।